ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana T V। ਬਰਸਾਤ ਦਾ ਮੌਸਮ ਯਾਨੀ ਮੌਨਸੂਨ ਆਉਣ ਨੂੰ ਲਗਭਗ ਤਿਆਰ ਹੈ। ਬਰਸਾਤ ਦਾ ਮੌਸਮ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੰਦਾ ਹੈ, ਉੱਥੇ ਕਈ ਤਰ੍ਹਾਂ ਦੀਆਂ ਮੁਸੀਬਤਾਂ ਵੀ ਲੈ ਕੇ ਆਉਂਦਾ ਹੈ। ਸਭ ਤੋਂ ਵੱਡੀ ਮੁਸੀਬਤ ਯਾਨੀ ਜਲ ਭਰਾਵ, ਵਾਟਰ ਲੌਗਿੰਗ। ਔਰ ਸਾਡੀ ਅੱਜ ਦੀ ਜਿਹੜੀ ਵੀਡੀਓ ਹੈ, ਉਹ ਲੋਕਾਂ ਨੂੰ, ਸਰਕਾਰ ਨੂੰ ਸਮੇਂ ਰਹਿੰਦੇ ਸੁਚੇਤ ਕਰਨ ਦੀ ਹੈ, ਤਾਂ ਕਿ ਲੋਕਾਂ ਨੂੰ ਹਾਦਸਿਆਂ ਤੋਂ ਬਚਾਇਆ ਜਾ ਸਕੇ। ਪੇਸ਼ ਹੈ ਇਸ ਦੀ ਇੱਕ ਰਿਪੋਰਟ। ਜੇ ਗੱਲ ਕਰਾਂ ਸੜਕ ਤੇ ਲੱਗੀਆਂ ਰੋਡ ਜਾਲੀਆਂ ਦੀ, ਇਹ ਹਾਲਤ ਹੈ, ਜਾਲੀ ਗਾਇਬ ਔਰ ਮਿੱਟੀ ਨਾਲ ਭਰੀ ਹੋਈ ਔਰ ਪਾਣੀ ਖੜਾ, ਹਾਲੇ ਬਰਸਾਤ ਨਹੀਂ ਹੋਈ। ਇਹਨਾਂ ਰੋਡ ਜਾਲੀਆਂ ਨੇ ਅੱਗੋਂ ਕੀ ਪਾਣੀ ਖਿੱਚਣਾ ਹੈ ਸੜਕਾਂ ਦਾ? ਤੇ ਪਾਣੀ ਤੇ ਖੜਾ ਹੋਏਗਾ ਹੀ ਸੜਕਾਂ ਤੇ ਔਰ ਹਾਦਸੇ ਵੀ ਹੋਣਗੇ। ਇਹ ਹੈ ਜੀ ਜਲੰਧਰ, ਲੁਧਿਆਣਾ ਤੋਂ ਜਲੰਧਰ ਜਾਣ ਵਾਲਾ ਨੈਸ਼ਨਲ ਹਾਈਵੇ। ਹਾਂਜੀ, ਟੋਲ ਟੈਕਸਾਂ ਦੇ ਉੱਤੇ ਰੋਜ਼ ਦੇ ਕਰੋੜਾਂ ਰੁਪਈਏ ਇਕੱਠੇ ਹੁੰਦੇ ਨੇ, ਪਰ ਮੇਨਟੇਨੈਂਸ ਜ਼ੀਰੋ। ਮੇਨਟੇਨੈਂਸ ਦੀ ਕੀ ਹਾਲਤ ਹੈ? ਆ ਸੜਕ, ਆ ਡਰੇਨੇਜ, ਜਿੱਥੋਂ ਪਾਣੀ ਇਹਨੇ ਵੇਸਟ ਵਾਟਰ ਚੁੱਕਣਾ ਬਰਸਾਤੀ, ਪਰ ਆ ਸੜਕ ਦੇ ਬਿਲਕੁਲ ਕਿਨਾਰੇ ਤੇ। ਔਰ ਹਾਲਾਤ ਇਹ ਨੇ ਕਿ ਜਿਹੜਾ ਵੀ ਬੰਦਾ ਇੱਧਰ ਜਾਂਦਾ ਹੋਇਆ ਪਾਣੀ ਭਰੀ ਹੋਈ ਸੜਕ ਦੇ ਉੱਤੇ ਇੱਕ ਇੰਚ ਵੀ ਇੱਧਰ ਹੋਇਆ, ਉਹ ਸਿੱਧਾ ਇੱਧਰ ਖੱਡੇ ਦੇ ਵਿੱਚ ਹਾਦਸਿਆਂ ਦਾ ਸ਼ਿਕਾਰ ਹੋ ਜਾਏਗਾ। ਕਦੋਂ ਜਾਗਣਗੇ ਸਾਡੇ ਇਹ ਲੀਡਰ? ਕਦੋਂ ਜਾਗੇਗੀ ਸਰਕਾਰ? ਜੇ ਗੱਲ ਕਰਾਂ ਨੈਸ਼ਨਲ ਹਾਈਵੇ ਦੇ ਥੱਲੇ ਬਣੇ ਅੰਡਰਪਾਸਾਂ ਦੀ, ਤੇ ਹਾਲਾਤ ਇਹ ਨੇ ਕਿ ਸੜਕਾਂ ਦੇ ਨਾਮ ਦੇ ਜਗ੍ਹਾ ਤੇ ਖੱਡਾ ਹੀ ਨੇ, ਖੱਡੇ। ਹਾਂਜੀ, ਔਰ ਇਹਦੇ ਵਿੱਚ ਜਦੋਂ ਬਰਸਾਤਾਂ 'ਚ ਪਾਣੀ ਭਰ ਗਿਆ ਤੇ ਲੋਕ, ਸਕੂਲੀ ਬੱਚੇ ਜ਼ਰੂਰ ਡਿੱਗਣਗੇ। ਲੋੜ ਹੈ ਸਾਡੀ ਸਰਕਾਰ ਨੂੰ ਸੁਚੇਤ ਹੋ ਕੇ ਯੋਗ ਕਾਰਵਾਈ ਕਰਨ ਦੀ। ਇਹ ਹੈ ਜੀ main highway Jalandhar bypass to Samrala ਚੌਂਕ ਦਾ ਉੱਪਰਲਾ, ਔਰ ਇਹਦੇ ਥੱਲੇ ਆ ਸਰਵਿਸ ਲੇਨ ਹੈ।
ਔਰ ਜੇ ਮੈਂ ਗੱਲ ਕਰਾਂ ਸਰਵਿਸ ਲੇਨ ਤੇ, ਇੱਥੇ ਡਰੇਨੇਜ ਸਿਸਟਮ ਜਿਹੜਾ ਸੀ ਉਹ ਸਰਕਾਰ ਵੱਲੋਂ ਸ਼ਾਇਦ ਰੀਕਨਸਟਰਕਟ ਕੀਤਾ ਜਾ ਰਿਹਾ, ਤੋੜ ਦਿੱਤਾ ਜਾ ਰਿਹਾ। ਹੁਣ ਜਦੋਂ ਪਾਣੀ ਬਰਸਾਤ ਦਾ ਖੜਾ ਹੋਏਗਾ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪੱਥਰਾਂ ਦੇ ਢੇਰ ਲੱਗੇ ਹੋਏ ਨੇ, ਠੀਕ ਹੈ ਜੀ। ਔਰ ਜਦੋਂ ਇਹ ਵਾਟਰ ਲੌਗਿੰਗ ਇੱਥੇ ਹੋਈ, ਕੋਈ ਵੀ ਟੂ ਵੀਲਰ, ਥ੍ਰੀ ਵੀਲਰ ਜਦੋਂ ਇਧਰੋਂ ਦੀ ਨਿਕਲੇਗਾ ਤੇ ਉਹ ਬਿਲਕੁਲ ਐਕਸੀਡੈਂਟ ਪੱਕਾ ਹੈ। ਨਾ ਤੇ ਸਰਕਾਰ ਵੱਲੋਂ ਕੋਈ ਪ੍ਰੋਟੈਕਸ਼ਨ ਲਗਾਈ ਗਈ ਹੈ, ਕੋਈ ਬੋਰੀਆਂ ਦੀ, ਕੋਈ ਕਾਸ਼ਨ ਦੀ, ਕੋਈ ਕੁਛ ਨਹੀਂ। ਔਰ ਜਿਸ ਵੇਲੇ ਇੱਥੇ ਵਾਟਰ ਲੌਗਿੰਗ ਹੋ ਗਈ ਔਰ ਥੱਲੇ ਪੱਥਰ ਨਜ਼ਰ ਨਹੀਂ ਆਣਾ ਔਰ ਕੋਈ ਨਾ ਕੋਈ ਐਕਸੀਡੈਂਟ ਪੱਕਾ ਹੈ। ਸਰਕਾਰਾਂ ਕਦੋਂ ਸੁਚੇਤ ਹੋਣਗੀਆਂ ਪਤਾ ਨਹੀਂ, ਸਰਕਾਰ ਸੁੱਤੀ ਪਈ ਹੈ। ਇਸ ਲਈ ਸਰਕਾਰ ਨੂੰ ਜਗਾਉਣ ਦੀ ਲੋੜ ਹੈ ਕਿ ਜਾਗੋ ਸਰਕਾਰ ਜੀ। ਔਰ ਤੁਸੀਂ ਇਹ ਹਾਲਤ ਵੇਖੋ।
ਚੰਗੀ ਤਰ੍ਹਾਂ ਦਿਖਾਓ ਕਿ ਪਾਣੀ ਕਿੰਨਾ ਡਰੇਨੇਜ ਦਾ ਸਿਸਟਮ ਖਰਾਬ।
ਲੁਧਿਆਣਾ ਨਗਰ ਨਿਗਮ ਦੀ ਸਾਡੀ ਬਰਸਾਤੀ ਪਾਣੀ ਨੂੰ ਲੈ ਕੇ ਤਿਆਰੀ ਦੀ ਗੱਲ ਕਰੀਏ ਜਾਂ ਪੰਜਾਬ ਸਰਕਾਰ ਦੀ ਗੱਲ ਕਰੀਏ, ਮੈਂ ਇਹ ਦਿਖਾਣਾ ਚਾਹਨਾ ਕਿ ਹਾਲੇ ਤੇ ਬਰਸਾਤ ਸ਼ੁਰੂ ਨਹੀਂ ਹੋਈ ਤੇ ਇਹ ਹਾਲ ਹੈ। ਕਾਰਨ ਕਾਰਨ ਇਹ ਹੈ ਕਿ ਸਾਡਾ ਜਿਹੜਾ ਡਰੇਨੇਜ ਸਿਸਟਮ ਆ, ਜਿਸ ਨੇ ਇਸ ਪਾਣੀ ਨੂੰ ਖਿੱਚਣਾ ਹੈ, ਉਹ ਤੇ ਹੰਡਰਡ ਪਰਸੈਂਟ ਚੋਕ ਪਿਆ। ਆ ਦੇਖੋ, ਹੰਡਰਡ ਪਰਸੈਂਟ ਚੋਕ ਪਿਆ, ਹੰਡਰਡ ਪਰਸੈਂਟ। ਇਹਦੇ ਵੱਲ ਕੋਈ ਸਫਾਈ, ਇੱਥੇ ਪਾਣੀ ਫੁੱਟ ਹੋ ਜੇ, ਦੋ ਫੁੱਟ ਹੋ ਜੇ, ਲੋਕੀ ਡਿੱਗਦੇ ਫਿਰਨ ਖੱਡਿਆਂ ਦੇ ਵਿੱਚ, ਕੋਈ ਪਰਵਾਹ ਨਹੀਂ ਸਰਕਾਰ ਨੂੰ। ਸਿਰਫ ਟੈਕਸ ਲੈਣੇ ਜਾਣਦੀ ਹੈ ਸਰਕਾਰ, ਸਿਰਫ ਟੈਕਸ ਲੈਣੇ। ਕੋਈ ਆ ਸੁੱਤੀ ਪਈ ਹੈ ਕੁੰਭਕਰਨੀ ਨੀਂਦ। ਇਹ ਹੈ ਜੀ ਲੁਧਿਆਣੇ ਦਾ ਜੋਧੇਵਾਲ ਬਸਤੀ ਏਰੀਆ ਔਰ ਉਹਦਾ ਪੁਲ ਦਾ ਉੱਪਰਲੇ ਬਾਟਮ ਤੋਂ ਲਾ ਕੇ ਆਹ ਡਰੇਨੇਜ ਸਿਸਟਮ ਹੈ। ਆ ਲਓ, ਆਹ ਡਰੇਨੇਜ ਸਿਸਟਮ। ਹਲੇ ਬਰਸਾਤ ਹੋਈ ਨਹੀਂ, ਹਲੇ ਬਰਸਾਤ ਹੋਈ ਨਹੀਂ ਹੈ ਜ਼ਿਆਦਾ ਤੇ ਆ ਹੁਣ ਇਹ ਹਾਲ ਹੈ ਕਿ ਆ ਡਰੇਨੇਜ ਸਿਸਟਮ ਕਿੱਥੇ ਖੜਾ ਹੈ। ਹੈ ਜੀ, ਸਰਕਾਰਾਂ ਦੇ ਅਧਿਕਾਰੀ ਲੱਖਾਂ ਰੁਪਈਏ ਤਨਖਾਹ ਲੈਣਗੇ, ਲੱਖਾਂ ਰੁਪਈਏ ਤਨਖਾਹ, ਪਰ ਰਿਜ਼ਲਟ ਜ਼ੀਰੋ।
ਲਓ ਜੀ, ਇਹ ਹੈ ਤਾਜਪੁਰ ਰੋਡ ਡੇਰੀ ਕੰਪਲੈਕਸ ਦੀ ਸੜਕ। ਇਹ ਸੜਕ ਹੈ ਕਿ ਨਹੀਂ ਹੈ, ਇਹਦੇ ਤੋਂ ਕੌਣ ਨਿਕਲ ਸਕਦਾ ਹੈ, ਕੌਣ ਨਹੀਂ ਨਿਕਲ ਸਕਦਾ, ਹੈਰਾਨੀ ਦੀ ਗੱਲ ਹੈ। ਔਰ ਸਰਕਾਰ ਅਹ, ਵ- ਵੱਲੋਂ ਕੋਈ ਉਪਰਾਲਾ ਨਹੀਂ। ਕਮ ਸੇ ਕਮ ਇਹਨਾਂ ਦੇ ਦੱਸਣ ਮੁਤਾਬਕ ਇਹ ਕਦ ਤੱਕ, ਕਦੋਂ ਦਾ ਪਾਣੀ ਖੜਾ ਹੋਣਾ ਜੀ ਇੱਥੇ?
ਮਹੀਨਾ ਦੋ ਮਹੀਨਾ ਸੇ, ਮਹੀਨਾ ਦੋ ਮਹੀਨੇ ਹੋ ਗਏ।
ਦੋ ਮਹੀਨਿਆਂ ਤੋਂ ਇਹ ਪਾਣੀ ਇਦਾਂ ਹੀ ਖੜਾ ਹੈ। ਅ, ਪਾਣੀ ਵੀ ਨਹੀਂ ਕਹਿ ਸਕਦੇ, ਇਹ ਅ, ਘੁਲਿਆ ਹੋਇਆ ਗੋਹਾ ਕਹਿ ਸਕਦੇ ਹਾਂ, ਹੈ ਜੀ। ਔਰ ਅ, ਮੈਂ ਤੇ ਹੈਰਾਨ ਆ ਕਿ ਇੱਥੇ ਦੇ ਜਿਹੜੇ ਆ ਸ਼ਾਪਸ ਕੀਪਰ ਨੇ, ਆ ਦੇਖ ਲਓ, ਜਾਂ ਆਹ ਵਾਲਾ ਵੈਜੀਟੇਬਲਸ ਵਾਲਾ ਹੈ, ਜਾਂ ਉਹ ਸਾਹਮਣੇ, ਇਹ ਮੈਨੂੰ ਲੱਗਦਾ ਡੇਂਗੂ ਦੇ ਟੀਕੇ ਲਵਾ ਕੇ ਹੀ ਇੱਥੇ ਬੈਠਦੇ ਹੋਣੇ ਆ, ਹੈ ਜੀ। ਤੇ ਪਤਾ ਨਹੀਂ ਇੱਥੇ ਕਿਹੜੇ ਕਿਹੜੇ ਮੱਛਰ ਇੱਥੇ ਪੈਦਾ ਹੁੰਦੇ ਹੋਣੇ। ਤੇ ਸਰਕਾਰ ਦਾ ਹੈਲਥ ਡਿਪਾਰਟਮੈਂਟ ਜ਼ੀਰੋ ਹੈ ਜੀ, ਡਰੇਨੇਜ ਡਿਪਾਰਟਮੈਂਟ ਜ਼ੀਰੋ। ਮੈਨੂੰ ਨਹੀਂ ਸਮਝ ਆਉਂਦੀ ਕਿ ਇੱਥੇ ਬੰਦੇ ਰਹਿੰਦੇ ਨੇ ਕਿ ਉਹ ਉਹਨਾਂ ਤੋਂ ਵੀ ਉੱਪਰ ਏਲੀਅਨ ਹੀ ਰਹਿੰਦੇ ਨੇ।